ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਚੈਨਲ ਤੇ ਸਵਾਗਤ ਹੈ ਜੀ। ਤੇ ਲਓ ਜੀ, ਅੱਜ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਫਿਰ ਗੋਭੀ ਦੇ ਜਿਹੜੇ ਡੰਡਲ ਹੁੰਦੇ ਆ, ਠੀਕ ਹੈ ਜੀ, ਉਹਨਾਂ ਦੀ ਸਬਜ਼ੀ ਵੀ ਕਿਵੇਂ ਬਣਦੀ ਆ। ਤੇ ਲਓ ਜੀ, ਰੈਸਪੀ ਕਰਦੇ ਆ ਸਟਾਰਟ।
ਤੇ ਡੰਡਲ ਆਪਾਂ ਨੇ ਲਿਆਂਤੇ ਆ ਜੀ ਘਰੇ ਹੁਣ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੂੰਗੇ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਕਰਾਂਗੇ ਆਪਾਂ ਸਾਫ਼, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਜਿਹੜਾ ਉੱਪਰ ਵਾਲਾ ਇਹ ਸਮਾਨ ਆਪਾਂ ਕੱਢ ਦੂੰਗੇ। ਤੁਸੀਂ ਇਹਨੂੰ ਰੱਖ ਵੀ ਸਕਦੇ ਹੋ, ਠੀਕ ਹੈ ਜੀ। ਪਰ ਮੈਂ ਜਿਹੜੀ ਸਬਜ਼ੀ ਇਹਨਾਂ ਦੀ ਬਣਾ ਰਿਹਾ ਪਹਿਲੀ ਵਾਰ, ਇਸ ਕਰਕੇ ਆਪਾਂ ਜਿਹੜਾ ਇਹਦੇ ਅੰਦਰ ਗੁਦਾ ਏ ਉਹਦੀ ਉਹਦੀ ਸਬਜ਼ੀ ਬਣਾਉਂਗੇ, ਜਿਹੜਾ ਅੰਦਰਲੀ ਸਾਈਡ ਗੁਦਾ ਏ, ਤੇ ਜਿਹੜਾ ਇਹਦਾ ਉੱਪਰ ਵਾਲਾ ਛਿਲਕਾ ਇਹ ਆਪਾਂ ਤਾਰ ਦੂੰਗੇ। ਤੇ ਤੁਸੀਂ ਕਿਹੜੇ ਤਰੀਕੇ ਨਾਲ ਡੰਡਲਾਂ ਦੀ ਸਬਜ਼ੀ ਬਣਾਉਂਦੇ ਹੋ, ਠੀਕ ਹੈ ਜੀ, ਜੇ ਤੁਸੀਂ ਕਦੇ ਬਣਾਈ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਲਓ ਜੀ, ਆਪਾਂ ਇਹਨੂੰ ਕਰ ਲੈਂਦੇ ਹਾਂ ਸਾਫ਼। ਪਹਿਲਾਂ ਸਾਰੇ ਡੰਡਲਾਂ ਨੂੰ ਇਸ ਤਰੀਕੇ ਨਾਲ ਸਾਫ਼ ਕਰ ਲੂੰਗੇ ਉੱਪਰ ਤੇ। ਤੇ ਲਓ ਜੀ, ਡੰਡਲ ਹੈ ਜਿਹੜੇ ਆਪਾਂ ਨੇ ਸਾਫ਼ ਕਰ ਲਏ ਆ, ਠੀਕ ਹੈ ਜੀ, ਕਿਉਂਕਿ ਜਿਹੜਾ ਇਹਨਾਂ ਦੇ ਉੱਪਰ ਛਿਲਕਾ ਏ ਉਹ ਬਹੁਤ ਕੈੜਾ ਏ। ਜੇ ਆਪਾਂ ਇਹਦੀ ਸਬਜ਼ੀ ਬਣਾਉਂਗੇ ਵੀ ਤਾਂ ਤਾਂ ਇਹਨੇ ਗਲਣਾ ਹੈਗਾ, ਠੀਕ ਹੈ ਜੀ, ਤੇ ਇਹ ਕੜੱਤਣ ਵੀ ਕਰ ਸਕਦਾ ਸਬਜ਼ੀ 'ਚ। ਆਪਾਂ ਨੇ ਜਿਹੜੀ ਮੇਨ ਚੀਜ਼ ਤੀ, ਠੀਕ ਹੈ ਜੀ, ਗੁਦਾ ਗੁਦਾ ਇਹ ਨਰਮ ਹੈ, ਗਲ ਵੀ ਜਾਊਗਾ ਤੇ ਵਧੀਆ ਵੀ ਬਣੂਗਾ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਕਟਿੰਗ ਆਪਾਂ ਨੇ ਇਹ ਗੱਭੇ ਦੇ ਦੋ ਪੀਸ ਕਰ ਲੈਣੇ ਆ, ਠੀਕ ਹੈ ਜੀ। ਐਡੇ ਐਡੇ ਕੁ ਪੀਸ ਆ ਜਿਹੜੇ ਆਪਾਂ ਜਾਣੀ ਇਸ ਤਰੀਕੇ ਨਾਲ ਚਾਹੇ ਕੱਟ ਲਵਾਂਗੇ, ਕੋਈ ਚੱਕਰ ਨਹੀਂ। ਐਡੇ ਐਡੇ ਕੁ ਪੀਸ ਆਪਾਂ ਇਹਨਾਂ ਦੇ ਬਣਾ ਲੂੰਗੇ। ਤੇ ਲਓ ਜੀ, ਡੰਡਲਾਂ ਦੀ ਕਟਿੰਗ ਜਿਹੜੀ ਆਪਾਂ ਨੇ ਕਰ ਲਈ ਹੈ ਇਸ ਤਰੀਕੇ ਦੀ, ਚੰਗੀ ਤਰ੍ਹਾਂ ਧੋ ਲਏ ਆਪਾਂ ਨੇ ਇਹ। ਤੇ ਥੋੜੇ ਜਿਹੇ ਪਾਵਾਂਗੇ ਆਪਾਂ ਇਹਦੇ ਵਿੱਚ ਫਲੀ ਵਾਲੇ ਮਟਰ, ਠੀਕ ਹੈ ਜੀ, ਫਰੈਸ਼ ਟੇਸਟ ਵਾਸਤੇ। ਤੁਸੀਂ ਇੱਕ ਅੱਧਾ ਆਲੂ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ। ਤੇ ਬਾਕੀ ਆਪਾਂ ਨੇ ਇੱਕ ਟਮਾਟਰ ਕੱਟ ਲਿਆ ਬਰੀਕ ਬਰੀਕ, ਤਿੰਨ ਚਾਰ ਹਰੀਆਂ ਮਿਰਚਾਂ ਕੱਟ ਲਈਆਂ, ਥੋੜ੍ਹਾ ਜਿਹਾ ਅਦਰਕ ਕੱਟ ਲਿਆ ਮੋਟਾ ਮੋਟਾ, ਤੇ ਥੋੜ੍ਹਾ ਜਿਹਾ ਆਪਾਂ ਨੇ ਕੱਟ ਲਿਆ ਲਸਣ, ਠੀਕ ਹੈ ਜੀ, ਜਿੱਦਾਂ ਆਪਾਂ ਨੋਰਮਲ ਕੱਟਦੇ ਹਾਂ ਘਰੇ। ਤੇ ਇੱਕ ਆਪਾਂ ਨੇ ਪਿਆਜ਼ ਕੱਟ ਲਿਆ। ਤੇ ਤੜਕਾ ਹੈ ਜਿਹੜਾ ਆਪਾਂ ਇਹਦਾ ਨੋਰਮਲ ਦੇਸੀ ਤਰੀਕੇ ਨਾਲ ਲਾਉਂਗੇ, ਜਿੱਦਾਂ ਕਿ ਆਪਾਂ ਨੋਰਮਲ ਤਰੀਕੇ ਨਾਲ ਲਾਉਂਦੇ ਹਾਂ। ਕੜਾਹੀ ਦੇ ਵਿੱਚ ਪਾਉਂਦੇ ਆ ਜੀ ਸਰ੍ਹੋਂ ਦਾ ਤੇਲ। ਲਓ ਜੀ, ਸਰ੍ਹੋਂ ਦਾ ਤੇਲ ਪਾ ਲਿਆ ਤੇ ਇਹਨੂੰ ਕਰਦੇ ਆ ਚੰਗੀ ਤਰ੍ਹਾਂ ਗਰਮ ਹੁਣ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇੱਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਜੀ, ਹੁਣ ਤੇਲ ਕਰਦੇ ਆ ਗਰਮ। ਤੇ ਤੇਲ ਹੋ ਚੁੱਕਿਆ ਜੀ ਗਰਮ। ਤੇਲ ਆਪਾਂ ਨੇ ਚੰਗੀ ਤਰ੍ਹਾਂ ਸਾੜ ਲੈਣਾ, ਠੀਕ ਹੈ ਜੀ। ਲਓ ਜੀ, ਜੀਰਾ ਪਾ ਲਿਆ ਆਪਾਂ ਨੇ ਇਹਦੇ ਵਿੱਚ। ਜੀਰੇ ਨੂੰ ਹਲਕਾ ਜਿਹਾ ਭੁੰਨੂਗੇ ਤੇ ਨਾਲੇ ਪਾ ਦੂੰਗੇ ਆਪਾਂ, ਠੀਕ ਹੈ ਜੀ, ਲਸਣ ਤੇ ਪਿਆਜ਼ ਦੋਏ ਆਪਾਂ ਨੇ ਇਕੱਠੇ ਹੀ ਪਾ ਦੇਣੇ ਇਹ। ਤੇ ਲਓ ਜੀ, ਤੇ ਇਹਨਾਂ ਨੂੰ ਭੁੰਨਦੇ ਆਪਾਂ ਜਦੋਂ ਤੱਕ ਪਿਆਜ਼ ਆਪਣੇ ਲਾਈਟ ਬਰਾਊਨ ਜਿਹੇ ਨਹੀਂ ਹੋ ਜਾਂਦੇ, ਠੀਕ ਹੈ ਜੀ, ਉਦੋਂ ਤੱਕ ਆਪਾਂ ਨੇ ਇਹ ਭੁੰਨਣੇ ਆ।
ਤੇ ਪਿਆਜ਼ ਜਦੋਂ ਆਪਣੇ, ਠੀਕ ਹੈ ਜੀ, ਲਾਈਟ ਬਰਾਊਨ ਜੇ ਹੋ ਗਏ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜੀ ਅੱਧਾ ਕੁ ਚਮਚਾ ਦੇਗੀ ਮਿਰਚ ਦਾ ਪਾ ਦੂੰਗੇ ਤੇ ਅੱਧਾ ਕੁ ਚਮਚਾ ਪਾ ਦੂੰਗੇ ਆਪਾਂ ਹਲਦੀ ਦਾ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਜਦੋਂ ਹਲਕੀ ਜਿਹੀ ਇਹ ਭੁੰਨੀ ਗਈ, ਫਿਰ ਆਪਾਂ ਇਹਦੇ 'ਚ ਪਾਵਾਂਗੇ ਲਾਲ ਟਮਾਟਰ। ਲਾਲ ਟਮਾਟਰ ਮੈਂ ਇੱਕ ਪਾ ਰਿਹਾ, ਠੀਕ ਹੈ ਜੀ। ਲਾਲ ਟਮਾਟਰ ਜਿਹੜਾ ਥੋੜਾ ਜਿਹਾ ਬੜਾ ਤਾਂ ਤੁਸੀਂ ਦੋ ਟਮਾਟਰ ਵੀ ਪਾ ਸਕਦੇ ਹੋ। ਤੇ ਲਓ ਜੀ, ਇਹਨੂੰ ਭੁੰਨਦੇ ਹਾਂ ਹੁਣ ਆਪਾਂ। ਤੇ ਥੋੜਾ ਜਿਹਾ ਪਾ ਦੂੰਗੇ ਇਹ 'ਚ ਆਪਾਂ ਪਾਣੀ ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ 'ਚ ਨਮਕ। ਨਮਕ ਪਾਉਣ ਨਾਲ ਕਿਆ ਹੋਊਗਾ, ਟਮਾਟਰ ਜਿਹੜੇ ਉਹ ਗਲ ਜਾਊਗੇ, ਠੀਕ ਹੈ ਜੀ। ਨੂਣ ਆ ਜਿਹੜਾ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਜਿੰਨਾ ਕੁ ਤੁਸੀਂ ਨੂਣ ਤੇਜ਼ ਖਾਂਦੇ ਹੋ ਉਨਾ ਕੁ ਪਾ ਲਿਓ। ਤੇ ਲਓ ਜੀ, ਇਹਨੂੰ ਪਕਾਉਂਦੇ ਆ। ਤੇ ਜਦੋਂ ਆਪਣੇ ਹਲਕੇ ਜਿਹੇ ਟਮਾਟਰ ਗਲ ਗਏ, ਫਿਰ ਆਪਾਂ ਇਹਦੇ 'ਚ ਪਾ ਦਾਂਗੇ ਅਦਰਕ ਤੇ ਹਰੀ ਮਿਰਚ। ਤੇ ਲਓ ਜੀ, ਇਹਨੂੰ ਵੀ ਆਪਾਂ ਪਕਾਉਂਗੇ ਥੋੜਾ ਜਿਹਾ। ਤੇ ਟਮਾਟਰ ਜਿਹੜੇ ਆਪਾਂ ਥੋੜੇ ਜਿਹੇ ਖੜੇ ਖੜੇ ਜਿਹੇ ਰੱਖੂਗੇ, ਠੀਕ ਹੈ ਜੀ, ਇਹਦੇ ਵਿੱਚ। ਯਾਨੀ ਆਪਾਂ ਨੇ ਜਿਹੜਾ ਮਸਾਲਾ ਬਣਾਉਣਾ ਇਹ ਦੇਸੀ ਤਰੀਕੇ ਦਾ ਬਣਾਉਂਗੇ, ਪੂਰਾ ਖੜਮਾ ਜਿਹਾ ਮਸਾਲਾ, ਠੀਕ ਹੈ ਜੀ, ਇਸ ਤਰੀਕੇ ਦਾ। ਤੇ ਲਓ ਜੀ, ਥੋੜੀ ਦੇਰ ਇਹਨੂੰ ਆਪਾਂ ਹੋਰ ਪਕਾਉਂਦੇ ਆ। ਤੇ ਥੋੜੀ ਦੇਰ ਪਕਾਉਣ ਤੋਂ ਬਾਅਦ ਆਪਾਂ ਇਹਦੇ 'ਚ ਐਡ ਕਰ ਦੂੰਗੇ ਆਪਣੇ ਜਿਹੜੇ ਆਪਾਂ ਨੇ ਗੋਭੀ ਦੇ ਡੰਡਲ, ਠੀਕ ਹੈ ਜੀ, ਕੱਟੇ ਤੇ। ਤੇ ਨਾਲੇ ਐਡ ਕਰ ਲੂੰਗੇ ਆਪਾਂ ਇਹਦੇ ਵਿੱਚ ਥੋੜੇ ਜਿਹੇ ਫਰੈਸ਼ ਮਟਰ, ਫਲੀ ਵਾਲੇ ਮਟਰ। ਤੇ ਲਓ ਜੀ, ਇਹਨੂੰ ਹੁਣ ਥੋੜਾ ਜਿਹਾ ਭੁੰਨੂਗੇ ਆਪਾਂ ਇਹ ਮਸਾਲੇ ਦੇ ਨਾਲ। ਤੇ ਲਓ ਜੀ, ਤਿੰਨ ਚਾਰ ਮਿੰਟ ਆਪਾਂ ਨੇ ਮਸਾਲੇ ਦੇ ਵਿੱਚ, ਠੀਕ ਹੈ ਜੀ, ਡੰਡਲ ਜਿਹੜੇ ਪਕਾਏ ਆ। ਤੇ ਤੁਸੀਂ ਜਿਹੜੀ ਸਬਜ਼ੀ ਇਹਨਾਂ ਦੀ ਸੁੱਕੀ ਸਬਜ਼ੀ ਵੀ ਬਣਾ ਸਕਦੇ ਹੋ, ਪਰ ਮੈਂ ਬਣਾ ਰਿਹਾ ਤਰੀ ਵਾਲੀ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹ 'ਚ ਗਰਮ ਪਾਣੀ ਜਿਹੜਾ ਉਹ ਐਡ ਕਰੂੰਗੇ। ਤੇ ਮੈਂ ਬਣਾਉਂਗਾ ਥੋੜੀ ਜਿਹੀ ਤਰੀ ਵਾਲੀ, ਕਿਉਂਕਿ ਤਰੀ ਵਾਲੀ ਸਬਜ਼ੀ ਇਹ ਵਧੀਆ ਲੱਗਦੀ ਆ, ਪਰ ਤੁਸੀਂ ਇਹਨੂੰ ਸੁੱਕੇ ਤਰੀਕੇ ਨਾਲ ਵੀ ਬਣਾ ਸਕਦੇ ਹੋ। ਸਬਜ਼ੀ ਦੀ ਜਿਹੜੀ ਰੰਗਤ ਹੈ, ਠੀਕ ਹੈ ਜੀ, ਉਹ ਚੈੱਕ ਕਰੋ ਕਿੰਨੀ ਵਧੀਆ ਆਈ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਕਾਉਂਗੇ ਚੰਗੀ ਤਰ੍ਹਾਂ ਢੱਕ ਕੇ, ਤੇ ਵਿੱਚ ਵਿੱਚ ਮੈਂ ਇਹਨੂੰ ਹਿਲਾਈ ਜਾਊਂਗੇ ਤਾਂ ਜੋ ਸਬਜ਼ੀ ਆਪਣੀ ਥੱਲੇ ਵੀ ਨਾ ਲੱਗੇ। ਪਰ ਥੱਲੇ ਲੱਗਣ ਦੇ ਚਾਂਸ ਇਹਦੇ ਘੱਟ ਆ, ਕਿਉਂਕਿ ਆਪਾਂ ਨੇ ਇਹਦੇ 'ਚ ਪਾਣੀ ਜਿਹੜਾ, ਠੀਕ ਹੈ ਜੀ, ਪਾਇਆ ਉਹ ਤਰੀ ਵਾਲੀ ਸਬਜ਼ੀ ਬਣਾਉਣ ਵਾਸਤੇ। ਤੇ ਲਓ ਜੀ, ਇਹਨੂੰ ਪਕਾਉਂਦੇ ਆ ਹੁਣ ਚੰਗੀ ਤਰ੍ਹਾਂ। ਜਿੰਨਾ ਵੀ ਇਹਨੂੰ ਟਾਈਮ ਲੱਗਦਾ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਂਗੇ ਤਾਂ ਜੋ ਮਟਰ ਦਾ ਡੰਡਲ ਜਿਹੜੇ ਆਪਣੇ ਉਹ ਐਨ ਗਲ ਜਵੇ। ਤੇ ਮੈਂ ਸਬਜ਼ੀ ਨੂੰ ਲੱਗਾ ਜੀ ਢੱਕਣ, ਹੁਣ ਮਿਲਦੇ ਹਾਂ ਥੋੜੀ ਦੇਰ ਬਾਅਦ।
ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ। ਕਲਰ ਚੈੱਕ ਕਰੋ ਸਬਜ਼ੀ ਦਾ ਕਿੰਨਾ ਵਧੀਆ ਆ ਗਿਆ। ਗੈਸ ਕਰਦੇ ਹਾਂ ਹੁਣ ਆਪਾਂ ਬੰਦ। ਆ ਦੇਖੋ ਜੀ, ਠੀਕ ਹੈ ਜੀ, ਕਿੰਨੀ ਵਧੀਆ ਸਬਜ਼ੀ ਬਣੀ ਆ ਗੋਭੀ ਦੇ ਡੰਡਲਾਂ ਤੇ ਮਟਰਾਂ ਦੀ। ਤੇ ਇਹਨੂੰ ਪੱਕਣ ਨੂੰ ਵੀਹ ਤੋਂ ਪੱਚੀ ਮਿੰਟ ਲੱਗ ਗਏ ਆ। ਤੇ ਤੁਸੀਂ ਇਹਨੂੰ ਖੁੱਲੀ ਪਕਾਉਣ ਨਾਲੋਂ ਤੁਸੀਂ ਕੁੱਕਰ ਦੇ ਵਿੱਚ ਸੀਟੀਆਂ ਲਵਾ ਲਿਓ, ਠੀਕ ਹੈ ਜੀ, ਤਾਂ ਵਧੀਆ ਰਹੋਗੇ, ਕਿਉਂਕਿ ਟਾਈਮ ਆ ਜਿਹੜਾ ਥੋੜਾ ਇਹਨੂੰ ਜ਼ਿਆਦਾ ਲੱਗਦਾ, ਠੀਕ ਹੈ ਜੀ, ਪੱਕਣ ਨੂੰ। ਇਸ ਕਰਕੇ ਜੇ ਤੁਸੀਂ ਇਹ ਸਬਜ਼ੀ ਬਣਾਈ ਕਦੇ ਵੀ ਤਾਂ ਮੇਰੇ ਹਿਸਾਬ ਨਾਲ ਤੁਸੀਂ ਇਹਨੂੰ ਕੁੱਕਰ ਦੇ ਵਿੱਚ ਬਣਾਇਓ। ਤੇ ਲਓ ਜੀ, ਪਾ ਲਿਆ ਹਰਾ ਧਨੀਆ
ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ। ਕਲਰ ਚੈੱਕ ਕਰੋ ਸਬਜ਼ੀ ਦਾ ਕਿੰਨਾ ਵਧੀਆ ਆਇਆ, ਠੀਕ ਹੈ ਜੀ। ਤੇ ਸਬਜ਼ੀ ਹੈ ਜਿਹੜੀ ਇਹ ਖਾਣ 'ਚ ਵੀ ਐਨ ਵਧੀਆ ਬਣੀ ਹੈ ਜੀ। ਤੇ ਲਓ ਜੀ, ਸਬਜ਼ੀ ਖਾਣ 'ਚ ਵੀ ਵਧੀਆ ਬਣੀ ਹੈ, ਠੀਕ ਹੈ ਜੀ। ਤੇ ਇੱਧਰ ਚੈਕਿੰਗ ਵੀ ਸਬਜ਼ੀ ਦੀ ਹੋ ਚੁੱਕੀ ਹੈ ਜੀ ਤੇ ਟੇਸਟ ਵੀ ਕਰ ਚੁੱਕੀ ਹੈ ਜੀ ਮਨਪ੍ਰੀਤ ਕੌਰ। ਤੇ ਲਓ ਜੀ, ਇੱਧਰ ਸਾਡੀ ਅਰਸ਼ਪ੍ਰੀਤ ਚੱਲੀ ਮੱਥਾ ਟੇਕਣ ਗੁਰਦੁਆਰਾ ਸਾਹਿਬ। ਸਤਿ ਸ੍ਰੀ ਅਕਾਲ ਕਰਦੇ ਪੁੱਤ। ਤੇ ਲਓ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਗੋਭੀ ਦੇ ਡੰਡਲਾਂ ਦੀ ਸਬਜ਼ੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।